ਸਤਿ ਸ਼੍ਰੀ ਅਕਾਲ ਜੀ। ਲਓ ਬਈ, ਹੁਣ ਆਪਾਂ ਖੇਤ ਦੀ ਚਾਹ ਜਿਹੜੀ ਬਣ ਰਹੀ ਹੈ ਨਾ, ਤੇ ਆਪਾਂ ਬਾਬਾ ਜੀ ਨੂੰ ਪੁੱਛ ਦਾਂਗੇ ਵੀ ਇਹ ਚਾਹ ਕਿਵੇਂ ਬਣਾ ਰਿਹਾ, ਇਹ ਕਿੱਥੋਂ ਲੱਕੜਾਂ ਕਿ ਇਹਨਾਂ ਕੋਲ ਹੈ ਤਾਂ ਨਹੀਂ। ਤੇ ਬਾਬਾ, ਕਿਵੇਂ ਕੀ ਇਕੱਠਾ ਕਰੀਏ ਬੈਠਾਂਗਾ ਇਹ?
ਬਸ ਇੱਥੇ ਆਹੀ ਲੱਕੜ ਬਾਲਣ ਮਾੜਾ ਮੋਟਾ ਖੇਤ ਵਿੱਚ, ਖੇਤਾਂ 'ਚੋਂ ਕੋਈ ਦਰਖਤ ਤੋਂ ਟਾਹਣੀ ਤੋੜ ਲਈ, ਬਸ ਆਹੀ ਬਾਲਣ ਇਕੱਠਾ ਹੋ ਜਾਂਦਾ। ਆਹੀ ਬਣਾ ਕਰਕੇ ਇਕੱਠਾ ਤੇ ਚਾਹ ਬਣਾਈ ਦੀ ਹੈ ਜੀ ਇੱਥੋਂ।
ਨਹੀਂ, ਝੋਨਾ ਲਾ ਲੈਂਦੇ ਹੋ ਤੁਸੀਂ, ਤੁਹਾਡੇ ਕੋਲ ਲੱਕੜ ਬਾਲਣ ਨਹੀਂ ਗਾ, ਕੁਛ ਨਹੀਂ ਗਾ, ਤੇ ਫੇਰ ਹੁਣ ਇਹ ਕੀ ਤੋੜਿਆ? ਮੈਨੂੰ ਤਾਂ ਕੋਈ
ਤਾਂ ਬਹੁਤ ਤੋੜਾ ਹੋਣਾ। ਅੱਗੇ ਪਹਿਲਾਂ ਨਰਮਾ ਹੁੰਦਾ ਸੀ, ਛਟੀ ਬਾਲਣ ਹੁੰਦਾ ਸੀ ਵਾਧੂ। ਹੁਣ ਛਟੀ ਨਹੀਂ ਬਾਲਣੀ, ਲੱਕੜ ਇਹ ਦਫ਼ਤਰਾਂ ਤੋਂ ਵੀ ਤੋੜਦੇ ਵਿਚਾਰੇ, ਦਫ਼ਤਰ ਜਾਂਦੇ ਹੋਏ ਇਹਨਾਂ ਨੂੰ ਲਾਓ ਤਾਂ ਇਹਨੂੰ ਤਾਂ ਕਹਿੰਦੇ ਆ ਲੋਕ ਦਫ਼ਤਰ ਲਾਓ ਵੱਧ ਤੋਂ ਵੱਧ।
ਇਹ ਤਾਂ ਗੱਲ ਹੈਗੀ ਆ, ਦਰਖਤ ਤੁਹਾਡੇ ਬਹੁਤ ਲੱਗੇ ਹੋਏ।
ਇਹ ਦਰਖਤ ਹੀ ਮਾੜਾ ਮੋਟਾ ਖੇਤਾਂ 'ਚ ਚਾਹ ਪਾਣੀ ਕਰ ਲਈਦਾ, ਬਾਕੀ ਊਂ ਵੀ ਚੰਗੀ ਗੱਲ ਆ ਜੀ ਦਫ਼ਤਰ ਤਾਂ।
ਅੱਛਾ, ਚਾਹ ਦੇਖੋ ਜੀ, ਚਾਹ ਦੇ ਵਾਲੇ ਆਹ ਦੇਖੋ, ਇਹਨੂੰ ਕਹਿੰਦੇ ਆ ਖੇਤ ਵਾਲੀ ਚਾਹ।
ਹਾਂ, ਇਹ ਪੀ ਕੇ ਦੇਖੀ ਤੁਸੀਂ, ਦੇਖੋ ਤੁਸੀਂ ਸਵਾਦ ਇਹਦਾ। ਘਰ ਦੀ ਚਾਹ ਨੂੰ 100 ਗੁਣੇ ਚੰਗੀ ਆ ਚਾਹ ਇਹ।
ਅੱਛਾ ਜੀ, ਚੱਲ ਦੇਖਦੇ ਹਾਂ, ਅੱਜ ਲੈਂਦੇ ਹਾਂ ਆਪਾਂ ਖੇਤ ਦੀ ਚਾਹ ਦਾ ਸਵਾਦ। ਧੰਨਵਾਦ।